KisanAndolan ਨੂੰ ਲੈ ਕੇ ਹਾਈ ਕੋਰਟ ਦੀ ਤਲਖ ਟਿੱਪਣੀ। ਕਿਹਾ, ਬੱਚਿਆਂ ਦੀ ਆੜ ਦੇ ਵਿੱਚ ਹਥਿਆਰਾਂ ਦੇ ਨਾਲ ਕੀਤਾ ਜਾ ਰਿਹਾ ਪ੍ਰਦਰਸ਼ਨ। ਅਜਿਹੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰ ਭੇਜ ਦੇਣਾ ਚਾਹੀਦਾ ਹੈ ਚੇਨਈ। ਹੱਥਾਂ ਦੇ ਵਿੱਚ ਤਲਵਾਰ ਲੈ ਕੇ ਕੌਣ ਕਰਦਾ ਹੈ ਸ਼ਾਂਤੀਪੂਰਨ ਪ੍ਰਦਰਸ਼ਨ? ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਹੋਵੇਗੀ ਸ਼ੁਭਕਰਨ ਸਿੰਘ ਦੀ ਮੌਤ ਦੀ ਜਾਂਚ। ਹਾਈ ਕੋਰਟ ਨੇ 3 ਮੈਂਬਰੀ ਕਮੇਟੀ ਬਣਾਉਣ ਦੀ ਕਹੀ ਗੱਲ। ਪੋਸਟਮਾਰਟਮ ਦੇ ਵਿੱਚ ਸ਼ੁਭਕਰਨ ਦੇ ਸਿਰ ਦੇ ਵਿੱਚ ਮਿਲੇ ਸਨ ਪਿੱਤਲ ਦੇ ਛਰਰੇ। ਫਿਰ ਸੜਕਾਂ ਤੇ ਉਤਰੇ ਟਰੱਕ ਆਪਰੇਟਰ। ਲੁਧਿਆਣਾ ਅਤੇ ਫਿਲੌਰ ਦੇ ਵਿੱਚ ਨੈਸ਼ਨਲ ਹਾਈਵੇ ਤੇ ਲਗਾਇਆ ਜਾਮ। ਮੰਗਾਂ ਪੂਰੀਆਂ ਨਾ ਹੋਣ ਤੇ ਅਣਮਿੱਥੇ ਸਮੇਂ ਦੇ ਲਈ ਧਰਨੇ ਦੀ ਵੀ ਚੇਤਾਵਨੀ। ਹਾਈਵੇ ਜਾਮ ਹੋਣ ਤੇ ਰਾਹਗੀਰਾਂ ਨੂੰ ਪਰੇਸ਼ਾਨੀ। ਆਪ ਵਿਧਾਇਕ ਪਠਾਨ ਮਾਜਰਾ ਨੇ ਕੀਤੀ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਦੀ ਇਜਾਜ਼ਤ ਦੀ ਮੰਗ। ਬੋਲੇ, ਸਿੰਥੈਟਿਕ ਨਸ਼ੇ ਖਤਮ ਕਰਨ ਦੇ ਲਈ ਅਫੀਮ ਤੇ ਪੋਸਤ ਦੀ ਕਾਸ਼ਤ ਕਰਨ ਦੀ ਲੋੜ ਤਾਂ ਖੁੱਡੀਆਂ ਦਾ ਜਵਾਬ। ਪੰਜਾਬ ਸਰਕਾਰ ਦਾ ਅਜਿਹਾ ਨਹੀਂ ਕੋਈ ਇਰਾਦਾ। ਪੰਜਾਬ ਸਰਕਾਰ ਨੇ ਵਿਦੇਸ਼ ਮੰਤਰਾਲੇ ਦੇ ਅੱਗੇ ਚੁੱਕਿਆ ਰੂਸ 'ਚ ਫਸੇ ਪੰਜਾਬੀਆਂ ਦਾ ਮਾਮਲਾ। ਪੱਤਰ ਲਿਖ ਕੇ ਸਾਰੇ ਨੌਜਵਾਨਾਂ ਨੂੰ ਵਾਪਸ ਲਿਆਉਣ ਦੀ ਕਦਮ ਚੁੱਕਣ ਦੀ ਕੀਤੀ ਅਪੀਲ। ਰੂਸ ਤੋਂ ਵੀਡੀਓ ਭੇਜ ਕੇ ਮਦਦ ਮੰਗ ਰਹੇ ਨੇ ਨੌਜਵਾਨ। ਵਿਧਾਨ ਸਭਾ ਦੇ ਵਿੱਚ ਵੀ ਉੱਠਿਆ ਰੂਸ ਦੇ ਵਿੱਚ ਫਸੇ ਪੰਜਾਬੀਆਂ ਦਾ ਮੁੱਦਾ। ਪ੍ਰਗਟ ਸਿੰਘ ਬੋਲੇ, ਜਬਰੀ ਫੌਜ ਦੇ ਵਿੱਚ ਭਰਤੀ ਕਰ ਜੰਗ ਦੇ ਵਿੱਚ ਭੇਜੇ ਜਾ ਰਹੇ ਨੇ ਨੌਜਵਾਨ। ਸਖਤ ਕਦਮ ਚੁੱਕੇ ਸਰਕਾਰ। ਲੋਹੇ ਦਾ ਸੰਗਲ ਲੈ ਕੇ ਵਿਧਾਨ ਸਭਾ ਪਹੁੰਚੇ ਕਾਂਗਰਸ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ। ਬੋਲੇ, ਸਪੀਕਰ ਸਾਹਿਬ ਨੂੰ ਕਰਨਾ ਚਾਹੁੰਦਾ ਹਾਂ ਗਿਫਟ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਪੈ ਸਕਦੀ ਹੈ ਇਸ ਦੀ ਲੋੜ। ਰਾਹੁਲ ਗਾਂਧੀ ਦਾ ਨੌਜਵਾਨਾਂ ਦੇ ਨਾਲ ਵੱਡਾ ਵਾਅਦਾ। ਬੋਲੇ, ਸਰਕਾਰ ਆਈ ਤਾਂ ਦਵਾਂਗੇ 30 ਲੱਖ ਸਰਕਾਰੀ ਨੌਕਰੀਆਂ। ਹਰ ਸਾਲ 1 ਲੱਖ ਗ੍ਰੈਜੂਏਟ ਨੌਜਵਾਨਾਂ ਨੂੰ ਦੇਵਾਂਗੇ ਰੋਜ਼ਗਾਰ। ਗਰੀਬਾਂ ਨੂੰ ਸਟਾਰਟ ਅਪ ਦੇ ਲਈ ਮਿਲਣਗੇ 10 ਕਰੋੜ। ਮਿਸ਼ਨ ਕਸ਼ਮੀਰ ਤੇ ਪ੍ਰਧਾਨ ਮੰਤਰੀ ਮੋਦੀ 6400 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੀ ਦਿੱਤੀ ਸੌਗਾਤ। ਬੋਲੇ, ਆਪਣੇ ਆਪ 'ਚ ਬ੍ਰਾਂਡ ਹੈ ਜੰਮੂ ਕਸ਼ਮੀਰ। ਮੈਂ ਅਦਾ ਕਰਾਂਗਾ ਕਸ਼ਮੀਰ ਦਾ ਕਰਜ਼। ਸੀਐਮ ਭਗਵੰਤ ਮਾਨ ਨੇ ਸੰਗਰੂਰ ਦੇ ਵਿੱਚ 2487 ਨੌਜਵਾਨਾਂ ਨੂੰ ਵੰਡੇ ਨਿਯੁਕਤੀ ਪੱਤਰ। ਸੀਐਮ ਨੇ ਸਭ ਨੂੰ ਇਮਾਨਦਾਰੀ ਦੇ ਨਾਲ ਫਰਜ਼ ਨਿਭਾਉਣ ਦੀ ਦਿੱਤੀ ਨਸੀਹਤ। ਆਪਣੇ ਮਾਪਿਆਂ ਦੇ ਨਾਂ ਤੇ ਨਾ ਲੱਗਣ ਦੇਣਾ ਕੋਈ ਦਾਗ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਅੰਮ੍ਰਿਤਸਰ ਤੋਂ ਵੱਡੀ ਖਬਰ ਆ ਰਹੀ ਹੈ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਗੈਂਗਸਟਰ ਗੁਰਪ੍ਰੀਤ ਸਿੰਘ ਗੋਲੀ ਨੂੰ ਕਾਬੂ ਕੀਤਾ ਗਿਆ ਹੈ। ਗੈਂਗਸਟਰ ਨੇ ਦੱਸਿਆ ਕਿ ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਪੁਲਿਸ ਕਰਮਚਾਰੀਆਂ ਦੀ ਗੱਡੀ ਦੇ ਵਿੱਚ ਗੱਡੀ ਵੀ ਮਾਰੀ ਗਈ ਹੈ। ਤਾਂ ਮੌਕੇ ਤੇ ਹੀ ਪੁਲਿਸ ਨੇ ਗੈਂਗਸਟਰ ਨੂੰ ਦਬੋਚ ਲਿਆ ਹੈ, ਕਾਬੂ ਕਰ ਲਿਆ। ਕਈ ਕੇਸਾਂ ਦੇ ਵਿੱਚ ਇਹ ਲੋੜੀਂਦਾ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਤੇ ਹੈਰੀ ਚੱਠਾ ਦੇ ਨਾਲ ਇਸ ਦੇ ਲਿੰਕ ਦੱਸੇ ਜਾ ਰਹੇ ਨੇ। ਗੁਰਦਾਸਪੁਰ ਦੇ ਪਿੰਡ ਕੋਟਲੀ ਦਾ ਇਹ ਰਹਿਣ ਵਾਲਾ ਹੈ ਗੈਂਗਸਟਰ ਔਰ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਪੁਲਿਸ ਦੀ ਗੱਡੀ ਦੇ ਵਿੱਚ ਗੱਡੀ ਮਾਰੀ ਗਈ ਹੈ, ਭੱਜਣ ਦੀ ਕੋਸ਼ਿਸ਼ ਕੀਤੀ ਗਈ, ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਦੋਂ ਵੇਖਿਆ ਕਿ ਪੁਲਿਸ ਸਾਹਮਣੇ ਖੜੀ ਹੈ, ਰੋਕਿਆ ਜਾਏਗਾ, ਤਾਂ ਇਹ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।
ਕਈ ਕੇਸਾਂ ਦੇ ਵਿੱਚ ਦੱਸ ਦਈਏ ਕਿ ਗੈਂਗਸਟਰ ਲੋੜੀਂਦਾ ਸੀ, ਤਾਂ ਗੈਂਗਸਟਰ ਨੇ ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਔਰ ਗੈਂਗਸਟਰ ਗੁਰਪ੍ਰੀਤ ਸਿੰਘ ਗੋਲੀ ਹੈ ਜਿਸ ਨੂੰ ਇਹ ਕਾਬੂ ਕੀਤਾ ਗਿਆ। ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਸ ਤਰੀਕੇ ਦੇ ਨਾਲ ਇਹ ਗੱਡੀ ਜਿਹੜੀ ਹੈ ਪੂਰੀ ਰਫ਼ਤਾਰ ਦੇ ਨਾਲ ਜਾ ਰਹੀ ਹੈ ਔਰ ਪੁਲਿਸ ਦੀ ਗੱਡੀ ਦੇ ਵਿੱਚ ਗੱਡੀ ਜਿਹੜੀ ਹੈ ਉਹ ਮਾਰੀ ਗਈ ਹੈ। ਤਾਂ ਇੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਗੈਂਗਸਟਰ ਦੇ ਵੱਲੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੌਕੇ ਤੇ ਹੀ ਦਬੋਚ ਲਿਆ ਗਿਆ। ਪੁਲਿਸ ਨੇ ਗੈਂਗਸਟਰ ਨੂੰ ਮੌਕੇ ਤੇ ਕਾਬੂ ਕੀਤਾ ਹੈ। ਕਈ ਕੇਸਾਂ ਦੇ ਵਿੱਚ ਇਹ ਗੋਲੀ, ਗੁਰਪ੍ਰੀਤ ਗੋਲੀ ਦੱਸਿਆ ਜਾ ਰਿਹਾ ਹੈ ਗੈਂਗਸਟਰ ਦਾ ਨਾਂ, ਜੋ ਲੋੜੀਂਦਾ ਸੀ। ਜੱਗੂ ਭਗਵਾਨਪੁਰੀਆ ਤੇ ਹੈਰੀ ਚੱਠਾ ਦੇ ਨਾਲ ਇਸ ਦੇ ਲਿੰਕ ਦੱਸੇ ਜਾ ਰਹੇ ਨੇ। ਗੁਰਦਾਸਪੁਰ ਦੇ ਪਿੰਡ ਕੋਟਲੀ ਦਾ ਇਹ ਗੈਂਗਸਟਰ ਰਹਿਣ ਵਾਲਾ ਹੈ। ਤਾਂ ਸੀਸੀਟੀਵੀ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਕਿਸਮ ਦੇ ਨਾਲ ਅੰਮ੍ਰਿਤਸਰ ਪੁਲਿਸ ਦੀ ਇਹ ਵੱਡੀ ਕਾਮਯਾਬੀ ਹੈ। ਤਾਂ ਨਾਕੇ ਤੋਂ ਦੌੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੁਲਿਸ ਕਰਮਚਾਰੀਆਂ ਦੀ ਗੱਡੀ ਦੇ ਵਿੱਚ ਗੱਡੀ ਜਿਹੜੀ ਹੈ ਉਹ ਮਾਰੀ ਗਈ ਹੈ ਔਰ ਇਹ ਤਸਵੀਰਾਂ ਦੇ ਵਿੱਚ ਸਾਰਾ ਘਟਨਾਕ੍ਰਮ, ਸਾਰਾ ਸੀਨ ਆਫ ਕ੍ਰਾਈਮ ਅਸੀਂ ਕਹਿ ਸਕਦੇ ਹਾਂ, ਜਦੋਂ ਦੌੜਨ ਦੀ ਕੋਸ਼ਿਸ਼ ਕੀਤੀ ਉਹ ਕਾਬੂ ਹੋਇਆ ਹੈ, ਕੈਦ ਹੋਇਆ ਹੈ। ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰਾਜੀਵ, ਅਸੀਂ ਸੀਸੀਟੀਵੀ ਤਸਵੀਰਾਂ ਦਿਖਾ ਰਹੇ ਹਾਂ ਦਰਸ਼ਕਾਂ ਨੂੰ, ਤੁਹਾਡੀ ਜ਼ਬਾਨੀ ਸਮਝਣਾ ਚਾਹਾਂਗੇ।
ਬਿਲਕੁਲ, ਜਿਸ ਤਰੀਕੇ ਦੇ ਨਾਲ ਸੀਸੀਟੀਵੀ ਦੇ ਵਿੱਚ ਵੀ ਨਜ਼ਰ ਆ ਰਿਹਾ ਕਿ ਜਿਹੜਾ ਗੁਰਪ੍ਰੀਤ ਸਿੰਘ ਗੋਲੀ, ਜੋ ਕਿ ਇੱਕ ਮਸ਼ਹੂਰ ਗੈਂਗਸਟਰ ਹੈ, ਔਰ ਜੱਗੂ ਭਗਵਾਨਪੁਰੀ ਔਰ ਹੈਰੀ ਚੱਠਾ ਨਾਮ ਦੇ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਵੀ ਇਹ ਕਰੀਬੀ ਦੱਸਿਆ ਜਾ ਰਿਹਾ। ਤਾਂ ਪੁਲਿਸ ਨੂੰ ਪਹਿਲਾਂ ਤੋਂ ਹੀ ਸੂਚਨਾ ਸੀ ਕਿ ਇਹ ਇਸ ਇਲਾਕੇ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦਾ। ਤਾਂ ਪੁਲਿਸ ਦੀ ਜਿਹੜੀ ਟੀਮ ਮੌਕੇ ਤੇ ਪਹੁੰਚੀ ਸੀ, ਉਹਨਾਂ ਵੱਲੋਂ ਨਾਕੇਬੰਦੀ ਦੇ ਦੌਰਾਨ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪੁਲਿਸ ਦੀਆਂ ਗੱਡੀਆਂ ਨੂੰ ਜੋ ਹੈ ਟੱਕਰ ਮਾਰ ਕੇ ਇਸ ਵੱਲੋਂ ਭੱਜਣ ਦੀ ਜਿਹੜੀ ਕੋਸ਼ਿਸ਼ ਹੈ, ਜੋ ਕਿ ਹੁਣ ਨਾਕਾਮ ਸਾਬਤ ਹੋਈ ਹੈ। ਤਾਂ ਪੁਲਿਸ ਵੱਲੋਂ ਇਸ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਹੜੀਆਂ ਵਾਰਦਾਤਾਂ ਦੀ ਜਿਹੜੀ ਤਿਆਰੀ ਇਸ ਵੱਲੋਂ ਕੀਤੀ ਜਾ ਰਹੀ ਸੀ, ਔਰ ਪਹਿਲਾਂ ਵੀ ਕਈ ਮਾਮਲੇ ਜਿਹੜੇ ਪੁਲਿਸ ਦੇ ਮੁਤਾਬਕ ਇਸ ਦੇ ਉੱਪਰ ਦਰਜ ਸਨ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ, ਇੱਕ ਵਾਰ ਫਿਰ ਤੋਂ ਇਸ ਵੱਲੋਂ ਪੁਲਿਸ ਦੀ ਟੀਮ ਨੂੰ ਜੋ ਹੈ ਚਕਮਾ ਦੇ ਕੇ ਭੱਜਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਉਹ ਪੁਲਿਸ ਵੱਲੋਂ ਨਾਕਾਮ ਕੀਤੀ ਗਈ ਔਰ ਇਸ ਨੂੰ ਕਾਬੂ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਜੀ ਗੁਰਜੋਤ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰਾਜੀਵ ਤਮਾਮ ਜਾਣਕਾਰੀ ਲਈ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਔਰ ਇਹ ਵੀ ਜ਼ਿਕਰਯੋਗ ਹੈ ਕਿ ਫਿਲਮੀ ਸਟਾਈਲ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕੀਤੀ ਗੈਂਗਸਟਰ ਗੁਰਪ੍ਰੀਤ ਗੋਲੀ ਨੇ ਔਰ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ ਹੈ। ਪੁਲਿਸ ਨੇ ਵੀ ਪੂਰਾ ਮੁਸਤੈਦੀ ਵਿਖਾਉਂਦੇ ਹੋਏ ਦੱਸ ਦਈਏ ਕਿ ਨਾਕੇ ਤੋਂ ਭੱਜਣ ਦੀ ਜਿਹੜੀ ਕੋਸ਼ਿਸ਼ ਸੀ ਉਸ ਨੂੰ ਨਾਕਾਮ ਕਰ ਦਿੱਤਾ ਔਰ ਇਸ ਨੂੰ ਮੌਕੇ ਤੇ ਦਬੋਚ ਲਿਆ ਹੈ। ਅੱਗੇ ਵਧਦੇ ਹਾਂ ਤਾਂ ਨੈਸ਼ਨਲ ਹਾਈਵੇ ਤੋਂ ਪੁਲਿਸ ਨੇ ਧਰਨਾ ਚੁਕਵਾ ਦਿੱਤਾ ਹੈ। ਟਰੱਕ ਆਪਰੇਟਰਾਂ ਦਾ ਧਰਨਾ ਚੁਕਵਾਇਆ ਹੈ। ਤਾਂ ਵੱਡੀ ਖਬਰ ਹੈ, ਫਿਰ ਸੜਕਾਂ ਤੇ ਉਤਰੇ ਸਨ ਟਰੱਕ ਆਪਰੇਟਰ ਔਰ ਲੁਧਿਆਣਾ ਦੇ ਵਿੱਚ ਦੱਸਦੇ ਕਿ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜਾ ਹੈ ਉਹ ਜਾਮ ਲੱਗਿਆ ਹੋਇਆ ਸੀ। ਤਾਂ ਨੈਸ਼ਨਲ ਹਾਈਵੇ ਤੇ ਦੱਸ ਦਈਏ ਕਿ ਪ੍ਰਦਰਸ਼ਨ ਕਰ ਰਹੇ ਸਨ। ਫਿਲੌਰ ਦੇ ਵਿੱਚ ਵੀ ਦੱਸ ਦਈਏ ਕਿ ਧਰਨਾ ਜਿਹੜਾ ਹੈ ਉਹ ਲਗਾਇਆ ਗਿਆ, ਪਰ ਜਿਹੜਾ ਲੁਧਿਆਣਾ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਹੈ ਤਾਂ ਜ਼ਿਕਰਯੋਗ ਹੈ ਕਿ ਉੱਥੋਂ ਪੁਲਿਸ ਨੇ ਇਹ ਧਰਨਾ ਜਿਹੜਾ ਹੈ ਚੁਕਵਾ ਦਿੱਤਾ ਹੈ। ਕਹਿ ਲਈਏ ਕਿ ਸਹਿਮਤੀ ਤੋਂ ਬਾਅਦ ਇਹ ਨੈਸ਼ਨਲ ਹਾਈਵੇ ਤੋਂ ਧਰਨਾ ਚੁਕਵਾ ਦਿੱਤਾ ਗਿਆ। ਤਾਂ ਟਰੱਕ ਆਪਰੇਟਰਾਂ ਦੇ ਵੱਲੋਂ ਇਹ ਧਰਨਾ ਲਗਾਇਆ ਗਿਆ ਸੀ ਔਰ ਫਿਰ ਤੋਂ ਇਹ ਪ੍ਰਦਰਸ਼ਨ ਕਰ ਰਹੇ ਸਨ। ਤਾਂ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜਾ ਧਰਨਾ ਸੀ, ਜਾਮ ਸੀ, ਉੱਥੇ ਧਰਨਾ ਚੁਕਵਾ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ ਤੇ ਪ੍ਰਦਰਸ਼ਨ ਹੋ ਰਿਹਾ ਸੀ। ਤਾਂ ਫਿਲੌਰ ਦੇ ਵਿੱਚ ਵੀ ਦੱਸ ਦਈਏ ਕਿ ਨੈਸ਼ਨਲ ਹਾਈਵੇ ਤੇ ਇਹ ਧਰਨਾ ਲਗਾਇਆ ਗਿਆ ਸੀ ਔਰ ਲੰਮੇ ਕਤਾਰਾਂ ਜਿਹੜੀਆਂ ਨੇ ਉੱਥੇ ਵਾਹਨਾਂ ਦੀਆਂ ਤਾਂ ਲੱਗੀਆਂ ਹੀ ਸਨ ਔਰ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਵੀ ਸੀ, ਪਰੇਸ਼ਾਨੀ ਦਾ ਆਲਮ ਸੀ। ਲਗਾਤਾਰ ਅਸੀਂ ਤਸਵੀਰਾਂ ਵੀ ਦਿਖਾ ਰਹੇ ਸੀ ਪਿਛਲੇ ਕਾਫੀ ਅਸੀਂ ਕਹਿ ਸਕਦੇ ਹਾਂ 2-3 ਘੰਟੇ ਤੋਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਹਾਲਾਤ ਬਣੇ ਹੋਏ ਸਨ। ਅਣਮਿੱਥੇ ਸਮੇਂ ਦੇ ਲਈ ਹਾਲਾਂਕਿ ਉਹਨਾਂ ਨੇ ਧਰਨੇ ਦੀ ਇਹ ਚੇਤਾਵਨੀ ਦਿੱਤੀ ਸੀ। ਟਰਾਂਸਪੋਰਟ ਰੇਟ ਦੇ ਵਿੱਚ ਇਜ਼ਾਫੇ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਟਰੈਕਟਰ ਟਰਾਲੀ ਨੂੰ ਕਮਰਸ਼ੀਅਲ ਵਹੀਕਲ ਦੀ ਕੈਟਾਗਰੀ ਦੇ ਵਿੱਚ ਰੱਖਣ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਸਾਰੀਆਂ ਮੰਗਾਂ ਨੇ ਟਰਾਂਸਪੋਰਟਰਾਂ ਦੀਆਂ, ਟਰੱਕ ਆਪਰੇਟਰਾਂ ਦੀਆਂ, ਤਾਂ ਜਿਸ ਨੂੰ ਲੈ ਕੇ ਇਹ ਧਰਨਾ ਲਗਾਇਆ ਗਿਆ ਸੀ। ਪਰ ਦੱਸ ਦਈਏ ਕਿ ਹੁਣ ਦੀ ਇਹ ਅਹਿਮ ਖਬਰ ਹੈ, ਵੱਡੀ ਖਬਰ ਹੈ, ਕਿਉਂਕਿ ਬਹੁਤ ਸਾਰੇ ਲੋਕ ਉੱਥੋਂ ਗੁਜ਼ਰਦੇ ਨੇ ਔਰ ਉਹਨਾਂ ਨੇ ਆਉਣਾ ਜਾਣਾ ਹੁੰਦਾ ਹੈ ਔਰ ਖਾਸ ਤੌਰ ਤੇ ਲੁਧਿਆਣਾ ਦੇ ਨੈਸ਼ਨਲ ਹਾਈਵੇ ਤੋਂ ਜਿਹੜੇ ਲੋਕਾਂ ਦਾ ਆਣਾ ਜਾਣਾ, ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ। ਤਾਂ ਲਾਡੋਵਾਲ ਟੋਲ ਪਲਾਜ਼ਾ ਤੋਂ ਧਰਨਾ ਚੁਕਵਾ ਦਿੱਤਾ ਗਿਆ ਹੈ ਔਰ ਉਸ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਲੋਕਾਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ ਸੀ।
ਹਮੇਸ਼ਾ ਹਾਰਦੀਆਂ ਆ, ਜਥੇਬੰਦੀਆਂ ਹਮੇਸ਼ਾ ਜਿੱਤਦੀਆਂ ਹੁੰਦੀਆਂ। ਇਹ ਤਾਂ ਤੁਸੀਂ ਆਪਣੇ ਲੀਡਰਾਂ ਦੀ ਕਮਾਲ।
ਤਾਂ ਹਾਈਵੇ ਬੰਦ ਹੋਣ ਕਰਕੇ ਦੱਸ ਦਈਏ ਕਿ ਲੰਮਾ ਜਾਮ ਲੱਗਿਆ ਔਰ ਇਹ ਤਸਵੀਰਾਂ ਜਿਹੜੀਆਂ ਨੇ ਉਸ ਸਮੇਂ ਦੀਆਂ ਨੇ ਜਦੋਂ ਇਹ ਲੰਮੇ ਕਤਾਰਾਂ ਵਾਹਨਾਂ ਦੀਆਂ ਲੱਗੀਆਂ। ਤਾਂ ਨੈਸ਼ਨਲ ਹਾਈਵੇ ਤੋਂ ਪੁਲਿਸ ਨੇ ਧਰਨਾ ਚੁਕਵਾ ਦਿੱਤਾ। ਅਹਿਮ ਖਬਰ ਹੈ, ਇਸ ਵੇਲੇ ਦੀ ਵੱਡੀ ਖਬਰ ਹੈ। ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲੱਗਿਆ ਹੋਇਆ ਸੀ ਔਰ ਟਰੱਕ ਆਪਰੇਟਰਾਂ ਨੇ ਜਾਮ ਲਗਾਇਆ ਹੋਇਆ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਦੂਸਰੇ ਪਾਸੇ ਲੋਕ ਕਿਵੇਂ ਤੁਰ ਕੇ ਲੰਬੇ ਲੰਬੇ ਜਾਮ ਦੇ ਵਿੱਚੋਂ ਕਾਫੀ ਦੂਰ ਤੱਕ, ਕਈ ਕਿਲੋਮੀਟਰ ਤੱਕ ਅਸੀਂ ਕਹਿ ਸਕਦੇ ਹਾਂ, ਉਹਨਾਂ ਨੂੰ ਗੁਜ਼ਰਨਾ ਪਿਆ ਔਰ ਕਾਫੀ ਜ਼ਿਆਦਾ ਖੱਜਲ ਖੁਆਰੀ ਹੋਈ। ਕਾਫੀ ਲੋਕ ਜਿਹੜੇ ਨੇ ਰੋਸ ਦੇ ਵਿੱਚ ਵੀ ਬਹਿਸਦੇ ਹੋਏ ਵੀ ਨਜ਼ਰ ਆਉਂਦੇ ਨੇ। ਪਰ ਦੂਸਰੇ ਪਾਸੇ ਟਰੱਕ ਆਪਰੇਟਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਸਨ ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਉਦੋਂ ਤੱਕ ਨਹੀਂ ਉੱਠਾਂਗੇ ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ, ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਪਰ ਪੁਲਿਸ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਰਾਬਤਾ ਕੀਤਾ ਜਾਵੇ, ਕਿਸੇ ਤਰੀਕੇ ਦੇ ਨਾਲ ਸਹਿਮਤੀ ਬਣੇ ਔਰ ਆਖਰ ਸਹਿਮਤੀ ਬਣੀ ਹੈ, ਜਾਂ ਕਹਿ ਲਈਏ ਕਿ ਪੁਲਿਸ ਦੇ ਵੱਲੋਂ ਗੱਲਬਾਤ ਤੋਂ ਬਾਅਦ ਇਹ ਧਰਨਾ ਚੁਕਵਾ ਦਿੱਤਾ ਗਿਆ ਹੈ। ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਧਰਨਾ ਲਗਾਇਆ ਜਾ ਰਿਹਾ ਸੀ। ਰੋਹਿਤ ਗੌੜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਰੋਹਿਤ, ਅਸੀਂ ਦਿਖਾਇਆ ਕਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਸਨ ਧਰਨੇ ਨੂੰ ਲੈ ਕੇ, ਅਪਡੇਟ ਕੀ ਹੈ?
ਜਦੋਂ ਮੈਂ ਦੱਸ ਦੇਣਾ ਚਾਹੁੰਦਾ ਕਿ ਪੁਲਿਸ ਪੱਖੋਂ ਹੁਣ ਜਿਹੜਾ ਧਰਨਾ ਵਾ ਉਹ ਚੁਕਵਾਇਆ ਗਿਆ ਵਾ ਔਰ ਇਸ ਦੇ ਵਿੱਚ ਪਹਿਲ ਪਹਿਲ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਧੱਕਾ ਮੁੱਕੀ ਹੋਣ ਕਰਨ ਤੋਂ ਬਾਅਦ ਹੀ ਇਸ ਧਰਨੇ ਨੂੰ ਖਤਮ ਕਰਵਾਇਆ ਗਿਆ। ਔਰ ਹੁਣ ਹਾਲ ਦੀ ਫਿਲਹਾਲ ਜਿਹੜਾ ਵਾ ਕਿਹਾ ਜਾ ਰਿਹਾ ਕਿ ਕਿਉਂਕਿ ਇਸ ਵੇਲੇ ਜਾਮ ਵੱਡਾ ਲੱਗਿਆ ਹੈ ਔਰ ਉਸ ਜਾਮ ਦੇ ਵਿੱਚ ਅਸੀਂ ਵੀ ਖੁਦ ਫਸ ਚੁੱਕੇ ਹਾਂ।
ਰੋਹਿਤ ਦੇ ਨਾਲ ਰਾਬਤਾ ਕਰਦੇ ਹਾਂ ਔਰ ਜ਼ਿਕਰ ਕਰ ਰਹੇ ਨੇ ਕਿ ਇੰਨਾ ਵੱਡਾ ਜਾਮ ਹੈ ਕਿ ਉਹ ਖੁਦ ਉਸ ਜਾਮ ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਸੁਭਾਵਿਕ ਤੌਰ ਤੇ ਉਹਨਾਂ ਨੇ ਇਸ ਥਾਂ ਤੇ ਪਹੁੰਚਣਾ ਹੈ ਜਿੱਥੋਂ ਇਹ ਤਸਵੀਰਾਂ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਧਰਨਾ ਚੁੱਕਿਆ ਜਾ ਰਿਹਾ ਹੈ।